ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Aman's Food Court. ਕੀ ਹਾਲ ਚਾਲ ਨੇ ਜੀ ਤੁਹਾਡੇ? I hope ਤੁਸੀਂ ਸਭ ਬਹੁਤ ਵਧੀਆ ਹੋਵੋਗੇ ਤੇ ਬਹੁਤ ਹੀ ਹੈਲਦੀ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਆਲੂ ਬੈਂਗਣ ਦੀ ਸਬਜ਼ੀ। ਬਹੁਤ ਹੀ ਚਟਪਟੀ ਤੇ ਕਰਾਰੀ ਬਣ ਕੇ ਤਿਆਰ ਹੋਏਗੀ ਇਹ ਸਬਜ਼ੀ। ਇਸ ਸਬਜ਼ੀ ਦਾ ਟੇਸਟ ਕਿਸੇ ਵਿਆਹ ਸ਼ਾਦੀ ਦੀ ਸਬਜ਼ੀ ਤੋਂ ਘੱਟ ਨਹੀਂ ਹੋਏਗਾ। ਤੁਸੀਂ ਇਸ ਸਬਜ਼ੀ ਨੂੰ ਬਹੁਤ ਹੀ ਸਿੰਪਲ ਤਰੀਕੇ ਨਾਲ ਘਰ ਵਿੱਚ ਬਣਾ ਸਕਦੇ ਹੋ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਜੇ ਮੇਰੀ ਇਹ ਵੀਡੀਓ ਤੁਹਾਨੂੰ ਪਸੰਦ ਆਵੇ ਤਾਂ ਇਸ ਨੂੰ ਲਾਈਕ ਕਰਨਾ ਤੇ ਆਪਣੇ ਫੈਮਿਲੀ ਫਰੈਂਡਸ ਦੇ ਨਾਲ ਸ਼ੇਅਰ ਜ਼ਰੂਰ ਕਰਨਾ। ਤੇ ਚਲੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਰੈਸਪੀ। ਤੇ ਆਲੂ ਬੈਂਗਣ ਬਣਾਉਣ ਦੇ ਲਈ ਅਸੀਂ ਸਭ ਤੋਂ ਪਹਿਲਾਂ ਛੋਟੀਆਂ ਬੈਂਗਣੀਆਂ ਲਈਆਂ ਨੇ 1 ਕਿਲੋ। ਇਹਨਾਂ ਨੂੰ ਅਸੀਂ ਅੱਛੀ ਤਰ੍ਹਾਂ ਨਾਲ ਵਾਸ਼ ਕਰਕੇ ਤੇ 4 ਪੀਸਿਸ ਦੇ ਵਿੱਚ ਕੱਟ ਕਰ ਲਿਆ। ਨਾਲ ਹੀ ਮੈਂ ਆਲੂ, 3 ਤੋਂ 4 ਆਲੂ, ਇਹਨਾਂ ਨੂੰ ਵੀ ਮੈਂ ਲੰਬੇ ਫਿੰਗਰਸ ਦੇ ਵਿੱਚ ਕੱਟ ਕਰ ਲਿਆ। ਤੇ ਨਾਲ ਹੀ ਮੈਂ 2-3 ਪਿਆਜ਼ ਲੰਬੇ ਕੱਟੇ ਹੈ ਤੇ ਨਾਲ ਹੀ ਅਦਰਕ ਦੇ ਟੁਕੜੇ ਵੀ ਕੱਟੇ ਹੈ, ਉਹ ਵੀ ਬਿਲਕੁਲ ਲੰਬੇ ਪਤਲੇ ਕੱਟੇ ਹੈ। ਤੇ 2-3 ਟਮਾਟਰ ਲਏ ਨੇ, ਇਹਨਾਂ ਨੂੰ ਵੀ ਅਸੀਂ ਬਰੀਕ ਕੱਟ ਲਿਆ ਤੇ ਨਾਲ ਹੀ 3-4 ਹਰੀਆਂ ਮਿਰਚਾਂ ਵੀ ਲਈਆਂ ਨੇ। ਹੁਣ ਅਸੀਂ ਸਭ ਤੋਂ ਪਹਿਲਾਂ ਇੱਕ ਕੜਾਈ ਦੇ ਵਿੱਚ ਤੇਲ ਗਰਮ ਕਰ ਲਾਂਗੇ ਤੇ ਉਸ ਦੇ ਵਿੱਚ ਅਸੀਂ ਆਲੂਆਂ ਨੂੰ ਆਪਣੇ ਫਰਾਈ ਕਰ ਲਾਂਗੇ। ਫਰਾਈ ਕਰਨ ਨਾਲ ਆਲੂਆਂ ਦਾ ਜਿਹੜਾ ਟੇਸਟ ਹੈ ਬਹੁਤ ਹੀ ਅੱਛਾ ਆਉਂਦਾ ਹੈ। ਫਰਾਈਡ ਆਲੂ ਬਹੁਤ ਹੀ ਵਧੀਆ ਲੱਗਦੇ ਇਸ ਸਬਜ਼ੀ ਦੇ ਵਿੱਚ ਤੇ ਤੁਸੀਂ ਵੀ ਆਲੂਆਂ ਨੂੰ ਪਹਿਲਾਂ ਜ਼ਰੂਰ ਫਰਾਈ ਕਰ ਲੈਣਾ। 5-7 ਮਿੰਟ ਲਈ ਇਹਨਾਂ ਨੂੰ ਫਰਾਈ ਕਰਨ ਤੋਂ ਬਾਅਦ ਇਹ ਬਹੁਤ ਹੀ ਅੱਛੀ ਤਰ੍ਹਾਂ ਨਾਲ ਕ੍ਰਿਸਪ ਹੋ ਜਾਂਦੇ ਆ ਤੇ ਬਹੁਤ ਹੀ ਵਧੀਆ ਤਰ੍ਹਾਂ ਪੱਕ ਜਾਂਦੇ ਆ। ਤੇ ਆਲੂ ਸਾਡੇ ਆਲਮੋਸਟ ਪੱਕ ਚੁੱਕੇ ਆ। ਹੁਣ ਆਪਾਂ ਇਹਨਾਂ ਆਲੂਆਂ ਨੂੰ ਕੜਾਈ ਚੋਂ ਕੱਢ ਲਾਂਗੇ ਤੇ ਇੱਕ ਪਲੇਟ 'ਚ ਅਸੀਂ ਸਾਈਡ ਤੇ ਰੱਖ ਦਾਂਗੇ। ਦੇਖੋ, ਬਿਲਕੁਲ ਹੀ ਵਧੀਆ ਕ੍ਰਿਸਪ ਔਰ ਜਿੱਦਾਂ ਆਪਾਂ ਪੋਟੈਟੋ ਫਿੰਗਰਸ ਖਾਂਦੇ ਆ, ਉਦਾਂ ਹੀ ਬਿਲਕੁਲ ਇਹ ਬਣ ਕੇ ਰੈਡੀ ਹੋ ਗਏ ਨੇ। ਤੇ ਚਾਹੇ ਤਾਂ ਇਹਨਾਂ ਦੇ ਉੱਤੇ ਵੀ ਅਸੀਂ ਇਦਾਂ ਵੀ ਚਾਟ ਮਸਾਲਾ ਵਗੈਰਾ ਪਾ ਕੇ ਤੇ ਬੱਚਿਆਂ ਨੂੰ ਵੀ ਥੋੜੇ ਜਿਹੇ ਕੱਢ ਕੇ ਦੇ ਸਕਦੇ ਹਾਂ। ਤੇ ਮੈਂ ਸਿਰਫ ਸਬਜ਼ੀ ਲਈ ਹੀ ਬਣਾਏ ਨੇ। ਤੇ ਦੇਖੋ, ਬਿਲਕੁਲ ਅੱਛੀ ਤਰ੍ਹਾਂ ਫਰਾਈ ਹੋ ਗਏ। ਇਸੇ ਤਰ੍ਹਾਂ ਨਾਲ ਅਸੀਂ ਆਪਣੀਆਂ ਛੋਟੀਆਂ ਬੈਂਗਣੀਆਂ ਜਿਹੜੀਆਂ ਕੱਟੀਆਂ ਸੀ, ਉਹਨਾਂ ਨੂੰ ਵੀ ਅਸੀਂ ਫਰਾਈ ਕਰ ਲਾਂਗੇ ਅੱਛੀ ਤਰ੍ਹਾਂ ਤੇਲ ਦੇ ਵਿੱਚ। ਤੇ ਇਹਨਾਂ ਨੂੰ ਵੀ ਅਸੀਂ ਪਹਿਲਾਂ ਫਰਾਈ ਕਰਕੇ ਕੱਢ ਲਾਂਗੇ।
ਬੈਂਗਣੀਆਂ ਦਾ ਵੀ ਜਿਹੜਾ ਟੇਸਟ ਹੈ ਉਹ ਬਹੁਤ ਅੱਛਾ ਆਉਂਦਾ ਹੈ ਫਰਾਈ ਕਰਨ ਦੇ ਨਾਲ। ਤੇ ਅਸੀਂ ਵੈਸੇ ਵੀ ਜਦੋਂ ਆਪਾਂ ਕਿਸੇ ਵਿਆਹ ਸ਼ਾਦੀ 'ਚ ਕੋਈ ਖਾਣਾ ਖਾਂਦੇ ਹਾਂ ਤਾਂ ਮਿਕਸ ਵੈਜ ਸਬਜ਼ੀ 'ਚ ਆਲਮੋਸਟ ਸਬਜ਼ੀਆਂ ਨੂੰ ਫਰਾਈ ਕੀਤਾ ਹੁੰਦਾ ਆ ਸਾਰੀਆਂ ਨੂੰ, ਤਾਂ ਹੀ ਉਹਨਾਂ ਦਾ ਟੇਸਟ ਜਿਹੜਾ ਉਹ ਬਿਲਕੁਲ ਡਿਫਰੈਂਟ ਆਉਂਦਾ ਆ। ਤੇ ਬੈਂਗਣੀਆਂ ਸਾਡੀਆਂ ਸਾਰੀਆਂ ਫਰਾਈ ਹੋ ਗਈਆਂ ਨੇ, ਇਹਨਾਂ ਨੂੰ ਵੀ ਆਪਾਂ ਇੱਕ ਥਾਲੀ ਦੇ ਵਿੱਚ ਕੱਢ ਕੇ ਸਾਈਡ ਤੇ ਰੱਖ ਦਾਂਗੇ। ਹੁਣ ਮੈਂ ਇੱਕ ਮਿੱਟੀ ਦੇ ਤਵੇ ਦੇ ਉੱਪਰ 2 ਚਮਚ ਜਿੰਨਾ ਜ਼ੀਰਾ ਭੁੰਨ ਲਾਂਗੀ। ਡਰਾਈ ਰੋਸਟ ਕਰਨਾ ਆਪਾਂ ਇਹਨੂੰ, ਤੇ ਇਹਨੂੰ ਆਪਾਂ ਅੱਛੀ ਤਰ੍ਹਾਂ ਨਾਲ ਭੁੰਨ ਕੇ ਥੋੜਾ ਥੋੜਾ, ਤੇ ਬਹੁਤ ਜ਼ਿਆਦਾ ਕਾਲਾ ਨਹੀਂ ਹੋਣ ਦੇਣਾ। ਤੇ ਇਹਨੂੰ ਅਸੀਂ ਇੱਕ ਉਖਲੀ 'ਚ ਕੱਢ ਕੇ ਤੇ ਇਹਨੂੰ ਕੁੱਟ ਲਾਂਗੇ ਆਪਾਂ, ਪੀਸ ਲਾਂਗੇ, ਪਾਊਡਰ ਬਣਾ ਲਾਂਗੇ। ਤੇ ਨਾਲ ਹੀ ਮੈਂ 2 ਚਮਚ ਜਿੰਨਾ ਸੁੱਕਾ ਧਨੀਆ ਵੀ ਇਸੇ ਤਰ੍ਹਾਂ ਨਾਲ ਡਰਾਈ ਰੋਸਟ ਕਰਕੇ ਤੇ ਇਸ ਨੂੰ ਪੀਸ ਲਿਆ। ਤੇ ਸੁੱਕੀ ਮੇਥੀ ਵੀ ਮੈਂ 2 ਚਮਚ ਜਿੰਨੀ ਡਰਾਈ ਰੋਸਟ ਕਰਕੇ ਇਸ ਨੂੰ ਵੀ ਮੈਂ ਪੀਸ ਲਾਂਗੀ। ਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਅਸੀਂ ਇੱਕ ਫਾਈਨ ਪਾਊਡਰ ਬਣਾ ਲਾਂਗੇ। ਇਹ ਜਿਹੜੇ ਮਸਾਲੇ ਆਪਾਂ ਰੋਸਟ ਕਰਕੇ ਪਾਉਂਦੇ ਹਾਂ ਤੇ ਇਹ ਬਹੁਤ ਹੀ ਅੱਛੇ ਲੱਗਦੇ ਆ ਸਬਜ਼ੀ ਦੇ ਵਿੱਚ। ਹੁਣ ਮੈਂ ਇੱਕ ਪਲੇਟ ਦੇ ਵਿੱਚ ਉਹੀ ਸਾਡੀ ਭੁੰਨੀ ਹੋਈ ਸੁੱਕੀ ਮੇਥੀ ਔਰ ਭੁੰਨਿਆ ਹੋਇਆ ਜੀਰਾ, ਭੁੰਨਿਆ ਹੋਇਆ ਧਨੀਆ ਪਾਊਡਰ ਤੇ ਥੋੜਾ ਜਿਹਾ ਚਾਟ ਮਸਾਲਾ ਲਿਆ, ਥੋੜੀ ਜਿਹੀ ਕਾਲੀ ਮਿਰਚ, ਥੋੜਾ ਜਿਹਾ ਕਾਲਾ ਨਮਕ ਤੇ ਗਰਮ ਮਸਾਲਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਇਸ ਜਿਹੜੇ ਅਸੀਂ ਫਰਾਈ ਕੀਤੇ ਸੀਗੇ ਆਲੂ ਤੇ ਬੈਂਗਣ, ਉਹਨਾਂ ਦੇ ਵਿੱਚ ਆਪਾਂ ਅੱਛੀ ਤਰ੍ਹਾਂ ਨਾਲ ਇਹਨਾਂ ਨੂੰ ਮਿਕਸ ਕਰ ਲਾਂਗੇ ਤੇ ਇਹਨੂੰ ਆਪਾਂ ਥੋੜੀ ਦੇਰ ਲਈ ਮੈਰੀਨੇਟ ਕਰਕੇ ਰੱਖ ਦੇਵਾਂਗੇ। ਇਹਨਾਂ ਦੀ ਅੱਛੀ ਤਰ੍ਹਾਂ ਨਾਲ ਕੋਟਿੰਗ ਹੋ ਜਾਵੇ, ਇਸ ਕਰਕੇ ਆਪਾਂ ਹੱਥਾਂ ਦੇ ਨਾਲ ਇਹਨੂੰ ਅੱਛੀ ਤਰ੍ਹਾਂ ਨਾਲ ਵੱਡੇ ਭਾਂਡੇ ਦੇ ਵਿੱਚ ਮਿਲਾ ਲਵਾਂਗੇ। ਚੰਗੀ ਤਰ੍ਹਾਂ ਨਾਲ ਹਰੇਕ ਸਾਡੇ ਜਿਹੜੇ ਆਲੂ ਤੇ ਬੈਂਗਣ ਦੇ ਉੱਪਰ ਇਹ ਕੋਟਿੰਗ ਹੋ ਜਾਣੀ ਚਾਹੀਦੀ ਹੈ। ਆਪਾਂ ਇਹਨੂੰ ਅੱਛੀ ਤਰ੍ਹਾਂ ਨਾਲ ਹੱਥਾਂ ਨਾਲ ਕਰ ਲਾਂਗੇ ਕੋਟ। ਹੁਣ ਇਹਨੂੰ ਅਸੀਂ ਸਾਈਡ ਤੇ ਰੱਖ ਕੇ ਤੇ ਉਸੇ ਕੜਾਈ ਦੇ ਵਿੱਚ ਅਸੀਂ ਥੋੜਾ ਜਿਹਾ ਜੀਰਾ ਤੜਕ ਲਾਂਗੇ ਤੇ ਨਾਲ ਹੀ ਲੰਬੇ ਕੱਟੇ ਹੋਏ ਪਿਆਜ਼ ਤੇ ਅਦਰਕ ਵੀ ਅਸੀਂ ਫਰਾਈ ਕਰ ਲੈਂਦੇ ਆ। ਇਹਨਾਂ ਨੂੰ ਅਸੀਂ ਸੌਟੇ ਕਰਾਂਗੇ ਔਰ ਅੱਛੀ ਤਰ੍ਹਾਂ ਨਾਲ ਭੁੰਨ ਲਾਂਗੇ। ਜਿਹੜਾ ਐਕਸਟਰਾ ਆਇਲ ਸੀਗਾ ਉਹ ਮੈਂ ਸਾਰਾ ਕੱਢ ਲਿਆ ਸੀ ਤੇ ਸਿਰਫ 1 ਚਮਚ ਜਿੰਨਾ ਆਇਲ ਮੈਂ ਇਹਦੇ ਵਿੱਚ ਐਡ ਕੀਤਾ ਆ। ਤੇ ਹੁਣ ਇਸ ਪਿਆਜ਼ ਨੂੰ ਅਸੀਂ ਅੱਛੀ ਤਰ੍ਹਾਂ ਨਾਲ ਲਾਈਟ ਪਿੰਕ ਕਲਰ ਹੋਣ ਤੱਕ ਆਪਾਂ ਇਹਨਾਂ ਨੂੰ ਭੁੰਨ ਲਿਆ। ਤੇ ਹੁਣ ਇਸ ਸਟੇਜ ਤੇ ਆਪਾਂ ਐਡ ਕਰਾਂਗੇ ਜੀ ਆਪਣੇ ਕੱਟੇ ਹੋਏ ਟਮਾਟਰ। ਇਹਨਾਂ ਨੂੰ ਵੀ ਆਪਾਂ ਅੱਛੀ ਤਰ੍ਹਾਂ ਨਾਲ ਪਿਆਜ਼ਾਂ ਦੇ ਨਾਲ ਮਿਲਾ ਲਾਂਗੇ।
ਤੇ ਹੁਣ ਮੈਂ ਇਹਦੇ ਵਿੱਚ ਐਡ ਕਰਾਂਗੀ ਸਾਲਟ। 2 ਚਮਚ ਮੈਂ ਸਾਲਟ ਲਿਆ ਆ, ਛੋਟੇ ਚਮਚ ਲਏ ਆ। ਤੇ ਥੋੜ੍ਹਾ ਜਿਹਾ ਅਸੀਂ ਪਿੰਕ ਸਾਲਟ ਉਹਦੇ ਵਿੱਚ ਵੀ ਐਡ ਕੀਤਾ ਸੀਗਾ ਆਪਣੇ ਮਸਾਲੇ ਦੇ ਵਿੱਚ, ਇਸ ਕਰਕੇ ਆਪਾਂ ਥੋੜ੍ਹਾ ਸਾਲਟ ਹਿਸਾਬ ਨਾਲ ਹੀ ਪਾਵਾਂਗੇ। ਤੇ ਹੁਣ ਇਸ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਆਪਣੇ ਮਸਾਲੇ ਦੇ ਵਿੱਚ ਮਿਕਸ ਕਰ ਲਾਂਗੇ। ਤੇ ਨਾਲ ਹੀ ਹੁਣ ਮੈਂ ਐਡ ਕਰ ਰਹੀ ਹਾਂ ਇਹਦੇ ਵਿੱਚ ਰੈੱਡ ਚਿੱਲੀ ਪਾਊਡਰ ਤੇ ਟਰਮਰਿਕ ਪਾਊਡਰ ਇੱਕ ਇੱਕ ਚਮਚ। ਇਹਨਾਂ ਨੂੰ ਵੀ ਆਪਾਂ ਅੱਛੀ ਤਰ੍ਹਾਂ ਨਾਲ ਟਮਾਟਰਾਂ ਦੇ ਨਾਲ ਭੁੰਨ ਲਵਾਂਗੇ। ਟਮਾਟਰਾਂ 'ਚ ਆਪਾਂ ਨਮਕ ਪਾਇਆ ਸੀ, ਇਸ ਕਰਕੇ ਉਸ 'ਚ ਆਪਣਾ ਹੀ ਮੋਇਸਚਰ ਹੁੰਦਾ ਥੋੜ੍ਹਾ ਬਹੁਤ, ਤੇ ਅਸੀਂ ਇਹਦੇ ਵਿੱਚ ਕੋਈ ਪਾਣੀ ਵਗੈਰਾ ਐਡ ਨਹੀਂ ਕਰਾਂਗੇ ਬਿਲਕੁਲ ਵੀ। ਤੇ ਇਸ ਨੂੰ ਆਪਾਂ ਮੀਡੀਅਮ ਫਲੇਮ ਤੇ ਆਪਾਂ ਇਹਨੂੰ ਅੱਛੀ ਤਰ੍ਹਾਂ ਨਾਲ ਭੁੰਨ ਲਾਂਗੇ। ਵੇਖੋ, ਆਪਣਾ ਤੜਕਾ ਜਿਹੜਾ ਬਹੁਤ ਅੱਛੀ ਤਰ੍ਹਾਂ ਨਾਲ ਭੁੰਨਿਆ ਗਿਆ। ਹੁਣ ਅਸੀਂ ਇਹਦੇ ਵਿੱਚ ਆਪਣਾ ਮੈਰੀਨੇਟਿਡ ਜਿਹੜੇ ਆਲੂ ਬੈਂਗਣ ਸੀ, ਉਹਨਾਂ ਨੂੰ ਆਪਾਂ ਐਡ ਕਰ ਲਾਂਗੇ। ਅੱਛੀ ਤਰ੍ਹਾਂ ਨਾਲ ਆਪਾਂ ਇਸ ਮਸਾਲੇ ਦੇ ਵਿੱਚ ਸਾਰੀ ਸਬਜ਼ੀ ਨੂੰ ਮਿਕਸ ਕਰਾਂਗੇ ਔਰ ਬਿਲਕੁਲ ਲਾਈਟ ਹੱਥ ਦੇ ਨਾਲ ਆਪਾਂ ਸਬਜ਼ੀ ਨੂੰ ਰਲਾਵਾਂਗੇ, ਤਾਂ ਕਿ ਸਾਡੇ ਜਿਹੜੇ ਆਲੂ ਬੈਂਗਣ ਜਿਹੜੇ ਫਰਾਈ ਹੋਣ ਤੋਂ ਬਾਅਦ ਸੌਫਟ ਹੋ ਜਾਂਦੇ ਆ ਬਹੁਤ ਜ਼ਿਆਦਾ, ਤੇ ਉਹ ਫਿਰ ਟੁੱਟਣ ਨਾ। ਤੇ ਬਿਲਕੁਲ ਲਾਈਟ ਸੌਫਟ ਹੱਥਾਂ ਦੇ ਨਾਲ ਆਪਾਂ ਇਹਨਾਂ ਨੂੰ ਰਲਾਉਂਦੇ ਜਾਵਾਂਗੇ ਤੇ ਥੋੜ੍ਹੀ ਕੁ ਦੇਰ ਲਈ ਅਸੀਂ ਇਹਨੂੰ ਖੁੱਲ੍ਹੇ 'ਚ ਹੀ ਪਕਾਵਾਂਗੇ, ਤਾਂ ਕਿ ਸਾਡੇ ਜਿਹੜੇ ਮਸਾਲੇ ਨੇ ਉਹ ਅੱਛੀ ਤਰ੍ਹਾਂ ਨਾਲ ਸਾਡੇ ਬੈਂਗਣਾਂ ਦੇ ਵਿੱਚ ਰਚ ਮਿਚ ਜਾਣ। ਹੁਣ ਅਸੀਂ ਇਹਦੇ ਵਿੱਚ ਐਡ ਕੀਤੀਆਂ ਆਪਣੀਆਂ ਹਰੀਆਂ ਮਿਰਚਾਂ ਸਲਿਟ ਕੀਤੀਆਂ ਹੋਈਆਂ, ਤੇ ਨਾਲ ਹੀ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਕੋਰੀਐਂਡਰ, ਫਰੈਸ਼ ਕੋਰੀਐਂਡਰ ਹੈ ਇਹ। ਤੇ ਇਹਨੂੰ ਆਪਾਂ ਅੱਛੀ ਤਰ੍ਹਾਂ ਨਾਲ ਸਬਜ਼ੀ ਦੇ ਨਾਲ ਮਿਕਸ ਕਰ ਲਾਂਗੇ। ਧਨੀਏ ਦੇ ਨਾਲ ਤੇ ਹਰੀਆਂ ਮਿਰਚਾਂ ਨੂੰ ਲਾਸਟ 'ਚ ਪਾਉਣ ਦੇ ਨਾਲ ਇਸ ਸਬਜ਼ੀ ਦਾ ਫਲੇਵਰ ਹੋਰ ਵੀ ਜ਼ਿਆਦਾ ਐਨਹੈਂਸ ਹੋ ਜਾਂਦਾ ਆ। ਤੇ ਤੁਸੀਂ ਵੀ ਇਸੇ ਤਰ੍ਹਾਂ ਨਾਲ, ਇਸੇ ਢੰਗ ਨਾਲ ਇਸ ਸਬਜ਼ੀ ਨੂੰ ਆਪਣੇ ਘਰ 'ਚ ਜ਼ਰੂਰ ਟਰਾਈ ਕਰਨਾ ਤੇ ਬਹੁਤ ਹੀ ਵਧੀਆ ਅੱਛੀ ਇਹ ਸਬਜ਼ੀ ਲੱਗਦੀ ਹੈ ਖਾਣ ਦੇ ਵਿੱਚ। ਤੁਸੀਂ ਚਾਹੋ ਤਾਂ ਇਸ ਨੂੰ ਪਰਾਂਠੇ ਦੇ ਨਾਲ ਜਾਂ ਫਿਰ ਨਾਨ ਦੇ ਨਾਲ ਖਾ ਸਕਦੇ ਹੋ। ਬਹੁਤ ਹੀ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਇਹ ਸਬਜ਼ੀ। ਤੇ ਕਰਾਰੀ ਤਾਂ ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਰੱਖ ਸਕਦੇ ਹੋ। ਤੇ ਬਿਲਕੁਲ ਚਟਪਟੀ ਤੇ ਕਰਾਰੀ ਮਸਾਲੇਦਾਰ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਇਸ ਰੈਸਿਪੀ ਨੂੰ ਆਪਣੇ ਘਰ 'ਚ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਜ਼ਰੂਰ ਕਮੈਂਟਸ ਦੇ ਵਿੱਚ ਦੱਸਣਾ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਕਿਹੋ ਜਿਹੀ ਲੱਗੀ। ਤੇ ਵੀਡੀਓ ਨੂੰ ਲਾਈਕ ਕਰਨਾ, ਆਪਣੇ ਫੈਮਿਲੀ ਫਰੈਂਡਸ ਦੇ ਨਾਲ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।
ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੇਰੀ ਵੀਡੀਓ ਨੂੰ ਪੂਰਾ ਵੇਖਣ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇਸੇ ਤਰ੍ਹਾਂ ਦੀਆਂ ਹੋਰ ਰੈਸਿਪੀਜ਼ ਦੇ ਨਾਲ ਆਪਾਂ ਆਉਂਦੇ ਰਵਾਂਗੇ। ਤੇ ਤੁਸੀਂ ਮੈਨੂੰ ਕਮੈਂਟਸ ਵਿੱਚ ਨੈਕਸਟ ਰੈਸਿਪੀ ਵੀ ਦੱਸ ਸਕਦੇ ਹੋ ਕਿ ਤੁਸੀਂ ਕੀ ਪਸੰਦ ਕਰਦੇ ਹੋ, ਤੇ ਅਸੀਂ ਕੋਸ਼ਿਸ਼ ਕਰਾਂਗੇ ਉਸ ਰੈਸਿਪੀ ਨੂੰ ਜ਼ਰੂਰ ਬਣਾਈਏ। ਤੇ ਫੇਰ ਮਿਲਾਂਗੇ ਕਿਸੇ ਹੋਰ ਹੈਲਦੀ ਅੱਛੀ ਰੈਸਿਪੀ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ ਜੀ। Take care and bye bye.